ਤੁਹਾਡੇ ਵੀ ਗੋਡੇ ਦੀ ਰੇਂਜ ਘਟ ਗਈ ਹੈ, ਨਾ ਇਹ ਚੰਗੀ ਤਰ੍ਹਾਂ ਮੁੜ ਰਿਹਾ ਔਰ ਨਾ ਸਿੱਧਾ ਹੋ ਰਿਹਾ। ਤੁਹਾਡੀ ਜਾਣਕਾਰੀ 'ਚ ਵਾਧਾ ਕਰਦੇ ਹਾਂ। ਨਾਰਮਲ ਗੋਡਾ ਜਾਂ ਤਾਂ 0 ਡਿਗਰੀ ਇਹ ਹੋ ਗਿਆ ਔਰ ਜਾਂ ਫਿਰ ਇਹ 130 ਤੋਂ 35 ਡਿਗਰੀ ਤੱਕ ਨਾਰਮਲ ਇਨਸਾਨ ਦਾ ਗੋਡਾ ਮੁੜਦਾ। ਜਦੋਂ ਆਪਾਂ ਗੋਡਿਆਂ ਦਾ ਆਪਰੇਸ਼ਨ ਕਰਾ ਲੈਂਦੇ ਆ, ਉਦੋਂ ਜੇ 120 ਤੱਕ ਮੁੜਨ ਲੱਗ ਜੇ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ। ਪਰ ਆਮ ਤੌਰ ਤੇ ਜਿਨ੍ਹਾਂ ਦੇ ਗੋਡਿਆਂ 'ਚ ਦਰਦ ਹੈ, ਮੋਬਿਲਿਟੀ ਘਟ ਗਈ ਹੈ, ਗੋਡਿਆਂ ਦੇ ਵਿੱਚ ਜਿਹੜੀ ਮੂਵਮੈਂਟ ਹੈ ਉਹ ਘਟ ਗਈ ਹੈ, ਵੀ ਐਦਾਂ ਗੋਡਾ ਰਹਿੰਦਾ ਹੈ ਜਾਂ ਫਿਰ ਇਹ ਚੰਗੀ ਤਰ੍ਹਾਂ ਮੁੜਦਾ ਨਹੀਂ ਹੈ, ਸਿੱਧਾ ਨਹੀਂ ਹੁੰਦਾ, ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ ਕਿ ਉਹਦੇ ਵਿੱਚ ਜਿਹੜੀ ਹਰਕਤ ਆ ਉਹ ਤੇਜ਼ ਹੋ ਜਾਵੇ। ਅੱਜ ਦੀ ਵੀਡੀਓ ਇਸੇ ਤੇ ਹੈ। ਸਤਿ ਸ਼੍ਰੀ ਅਕਾਲ ਜੀ, this is Dr.Gursher Singh Sran. ਦੋ ਤਰ੍ਹਾਂ ਦੀ ਐਕਸਰਸਾਈਜ਼ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਕਰਨੀ ਹੈ ਐਕਸਟੈਂਸ਼ਨ। ਐਕਸਟੈਂਸ਼ਨ ਦੇ ਵਿੱਚ ਆਪਾਂ ਕੀ ਕਰਨਾ, ਦੇਖੋ ਇਦਾਂ ਆਪਾਂ ਕੁਆਡਸੈਪ ਮਸਲਸ ਨੂੰ ਸਟਰੈਂਥਨ ਕਰਨ ਦੀ ਕੋਸ਼ਿਸ਼ ਕਰਨੀ ਹੈ। ਦੇਖੋ ਨਾਰਮਲ ਲੱਤ ਰੱਖ ਲੈਣੀ ਹੈ, ਤਾਂ ਆਪਾਂ ਇਸ ਨੂੰ ਨੀਚੇ ਨੂੰ ਦਬਾਵਾਂਗੇ, ਇੱਥੇ ਹੋਲਡ ਕਰਾਂਗੇ 10 ਸੈਕਿੰਡ, then relax, ਫਿਰ ਹੋਲਡ ਕਰਾਂਗੇ 10 ਸੈਕਿੰਡ, then relax. ਇਹ ਹੋ ਗਈ ਪਹਿਲੀ ਕਸਰਤ, ਇਸ ਦੇ 10 ਸੈੱਟ ਲਾਓ ਸਵੇਰੇ ਸ਼ਾਮ। ਦੂਜੀ ਕਸਰਤ ਕੀ ਕਰਾਂਗੇ, ਇੱਕ ਰੋਲਰ ਲੈ ਲਾਂਗੇ, ਇਸ ਨੂੰ ਆਪਾਂ ਅੱਡੀ ਦੇ ਥੱਲੇ ਰੱਖਾਂਗੇ ਇਸ ਜਗ੍ਹਾ ਤੇ ਹੀਲ ਦੇ ਨੀਚੇ, ਔਰ ਸੇਮ ਫਿਰ ਇੱਥੇ ਚੈੱਕ ਕਰੋ, ਦੇਖੋ ਆਪਾਂ ਫਿਰ ਇਸ ਨੂੰ ਨੀਚੇ ਨੂੰ ਦੱਬਾਂਗੇ ਔਰ ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ, ਫਿਰ ਹੋਲਡ ਕਰਾਂਗੇ 10 ਸੈਕਿੰਡ, ਇਦਾਂ 10 ਸੈੱਟ ਸਵੇਰੇ ਦੁਪਹਿਰੇ ਸ਼ਾਮ। ਇਹ ਹੋ ਗਈਆਂ ਦੋ ਕਸਰਤਾਂ ਐਕਸਟੈਂਸ਼ਨ ਦੇ ਵਿੱਚ। ਤੀਜੀ ਕਸਰਤ ਕੀ ਹੋਏਗੀ, ਕੁਰਸੀ ਤੇ ਬੈਠ ਜਾਂਗੇ ਔਰ ਬਿਲਕੁਲ ਐਜ ਤੇ ਆਵਾਂਗੇ। ਦੇਖੋ ਐਜ ਤੇ ਆ ਗਏ ਔਰ ਇੱਥੇ ਆਪਾਂ ਲੱਤ ਢਿੱਲੀ ਛੱਡੀ ਹੈ ਔਰ ਇੱਥੇ ਫਿਰ ਆਪਾਂ ਇਸ ਨੂੰ ਟਾਈਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇੱਥੇ ਵੀ ਆਪਾਂ 10 second hold then relax, 10 second hold then relax. ਇਸ ਤੇ ਤੁਸੀਂ 10 ਸੈੱਟ ਸਵੇਰੇ ਦੁਪਹਿਰੇ ਸ਼ਾਮ। ਹੁਣ ਆ ਗਈ ਗੱਲ ਫਲੈਕਸ਼ਨ ਦੀ, ਮਤਲਬ ਗੋਡਾ ਜਿਨ੍ਹਾਂ ਦਾ ਚੰਗੀ ਤਰ੍ਹਾਂ ਮੁੜਦਾ ਹੀ ਨਹੀਂ ਹੈ, ਉਹ ਕਿਵੇਂ ਕਰਾਂਗੇ? ਉਹ ਕਰਾਂਗੇ ਆਪਾਂ ਕੁਰਸੀ ਤੇ ਬੈਠ ਜਾਣਾ ਔਰ ਜਿਹੜਾ ਮੰਨ ਲਓ ਸੱਜਾ ਗੋਡਾ ਨਹੀਂ ਮੁੜ ਰਿਹਾ ਤਾਂ ਇਹ ਪਿੱਛੇ ਲਿਆਉਣ ਦੀ ਕੋਸ਼ਿਸ਼ ਔਰ ਐਦਾਂ ਆਪਾਂ ਹੌਲੀ ਕੁ ਦੇਣੇ ਅੱਗੇ ਜਾਵਾਂਗੇ ਇੱਦਾਂ, ਫਿਰ ਇੱਕ, ਫਿਰ ਵਾਪਸ ਆਵਾਂਗੇ, ਇੱਕ, ਫਿਰ ਇੱਦਾਂ ਜਾਵਾਂਗੇ, ਦੋ। ਧਿਆਨ ਨਾਲ ਕੁਰਸੀ ਪਿੱਛੇ ਕਿਸੇ ਤੇ ਸਪੋਰਟ ਲੈ ਲਿਓ ਜਾਂ ਕਿਸੇ ਨੂੰ ਖੜਾ ਕਰ ਲਿਓ ਤਾਂ ਕਿ ਤੁਸੀਂ ਗਿਰ ਨਾ ਜਾਓ। ਇੱਦਾਂ ਆਪਾਂ ਅੱਗੇ ਜਾ ਰਹੇ ਹਾਂ ਔਰ ਫਿਰ ਵਾਪਸ, ਫਿਰ ਅੱਗੇ ਜਾ ਰਹੇ ਹਾਂ, ਫਿਰ ਵਾਪਸ। ਇਹ ਹੋ ਗਈ ਤੁਹਾਡੀ ਫਲੈਕਸ਼ਨ ਦੇ ਵਿੱਚ ਐਕਸਰਸਾਈਜ਼। ਦੂਜੀ ਕਸਰਤ ਕੀ ਹੈ, ਇਸ ਦੇ ਨਾਲ ਤੁਹਾਡਾ ਲੱਕ ਦਰਦ ਵੀ ਠੀਕ ਹੋਏਗਾ। ਇਸ ਦੇ ਦੋ ਫਾਇਦੇ ਹਨ। ਆਪਾਂ ਸਿੱਧੇ ਪੈ ਜਾਂਗੇ ਔਰ ਇਸ ਗੋਡੇ ਨੂੰ ਆਪਾਂ ਛਾਤੀ ਦੇ ਨਾਲ ਲਾਉਣ ਦੀ ਕੋਸ਼ਿਸ਼, ਜਿੰਨਾ ਕੁ ਲੱਗੇਗਾ, ਜ਼ਿਆਦਾ ਜ਼ੋਰ ਨਾ ਲਾਇਓ। 10 ਸੈਕਿੰਡ ਹੋਲਡ then relax. ਇਸ ਦੇ ਵੀ ਤੁਸੀਂ 10 ਸੈੱਟ ਲਾਓ, ਸਵੇਰੇ ਦੁਪਹਿਰੇ ਸ਼ਾਮ ਲਾਓ। ਉਸ ਤੋਂ ਬਾਅਦ ਕੀ ਕਰੋਗੇ ਤੁਸੀਂ, ਬਿਲਕੁਲ ਫਿਗਰ ਆਫ 4 ਚ ਆਉਂਗੇ ਔਰ ਹੌਲੀ ਹੌਲੀ ਪਿੱਛੇ ਜਾਣ ਦੀ ਕੋਸ਼ਿਸ਼ ਕਰੋਗੇ, ਫਿਰ ਅੱਗੇ ਵਾਪਸ ਆ ਜਾਓਗੇ। ਮੰਨ ਲਓ ਤੁਹਾਨੂੰ ਔਖਾ ਲੱਗਦਾ, ਤੁਸੀਂ ਇਸ ਜਗ੍ਹਾ ਤੇ ਸਰਾਣਾ ਵੀ ਰੱਖ ਸਕਦੇ ਹੋ। ਸਰਾਣਾ ਰੱਖ ਲਿਆ ਔਰ ਐਦਾਂ ਆਪਾਂ ਇਸ ਦੇ ਉੱਪਰ ਵੀ ਬੈਠ ਸਕਦੇ ਹਾਂ ਜਿੰਨਾ ਕੁ ਤੁਹਾਡੇ ਤੋਂ ਬੈਠਿਆ ਜਾਏਗਾ। ਕਸਰਤਾਂ ਜ਼ਰੂਰ ਕਰਿਓ, ਇਹ ਨਹੀਂ ਹੈ ਵੀ ਉਮਰ ਵੱਧ ਰਹੀ ਹੈ ਆਪਾਂ ਇਹ ਚੀਜ਼ਾਂ ਇਗਨੋਰ ਕਰ ਦਾਂਗੇ, ਬਿਲਕੁਲ ਨਹੀਂ ਕਰਨੀਆਂ। ਤੁਸੀਂ ਇਹ ਕਸਰਤਾਂ ਕਰੋਗੇ ਤਾਂ ਤੁਹਾਡੇ ਗੋਡਿਆਂ ਦੀ ਜਿਹੜੀ ਹਰਕਤ ਹੈ ਉਹ ਬਹੁਤ ਜ਼ਰੂਰੀ ਹੈ ਵਧਾਉਣੀ। ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਸਤਿ ਸ਼੍ਰੀ ਅਕਾਲ ਜੀ।